ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਰਨ ਵਿਦ ਮੰਮੀ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਕੇਲਾ ਤੇ ਸਟ੍ਰਾਬੇਰੀ ਦਾ ਕੁਲਫੀ ਬਣਾਵਾਂਗੇ। ਕੇਲਾ ਤੇ ਸਟ੍ਰਾਬੇਰੀ ਦਾ ਕੁਲਫੀ ਬਣਾਉਣ ਵਾਸਤੇ ਜਿਹੜੇ ਸਮਾਨ ਦੀ ਸਾਨੂੰ ਜ਼ਰੂਰਤ ਹੈ, ਇੱਕ ਕੇਲਾ ਅਸੀਂ ਛਿੱਲ ਕੇ ਲੈ ਲਿਆ, ਦੋ ਸਟ੍ਰਾਬੇਰੀ ਦੇ ਪੀਸ ਧੋ ਕੇ ਲੈ ਲਏ ਆ, ਸ਼ੂਗਰ ਲੈ ਲਈ ਅੱਧਾ ਕੱਪ, ਅੱਧਾ ਕੱਪ ਅਸੀਂ ਮਲਾਈ ਦਾ ਲੈ ਲਿਆ, ਇੱਕ ਚਮਚਾ ਅਸੀਂ ਲੈ ਲਿਆ ਕਸਟਰਡ ਪਾਊਡਰ ਦਾ, ਅੱਧਾ ਲੀਟਰ ਅਸੀਂ ਦੁੱਧ ਲੈ ਲਿਆ, ਫੁੱਲ ਕਰੀਮ ਦੁੱਧ ਹੈ, ਇੱਕ ਚਮਚਾ ਅਸੀਂ ਲਵਾਂਗੇ ਵਨੀਲਾ ਐਸੈਂਸ ਦਾ, ਅੱਧਾ ਚਮਚਾ ਇਲਾਇਚੀ ਪਾਊਡਰ ਦਾ ਲਵਾਂਗੇ। ਕੁਲਫੀਆਂ ਜਮਾਉਣ ਵਾਸਤੇ ਸਾਡੇ ਕੋਲ ਕੱਪ ਹੈਗੇ। ਤੇ ਹੁਣ ਅਸੀਂ ਇਹ ਜਿਹੜਾ ਕੇਲਾ ਹੈ, ਇਹਨਾਂ ਨੂੰ ਪੀਸ ਕਰਨੇ ਹੈਗੇ। ਪੀਸ ਕਰਕੇ ਅਸੀਂ ਇਹਨਾਂ ਨੂੰ ਗ੍ਰਾਈਂਡ ਕਰਨਾ ਹੈਗਾ। ਪੀਸ ਕਰਕੇ ਛੋਟੇ ਛੋਟੇ ਤੇ ਇਹਨਾਂ ਨੂੰ ਗ੍ਰਾਈਂਡ ਕਰਨਾ। ਤੇ ਆਈਸਕ੍ਰੀਮ ਤੁਸੀਂ ਵੀ ਬਣਾ ਕੇ ਵੇਖਿਓ, ਬਹੁਤ ਵਧੀਆ ਬਣਦੀ ਹੈ, ਬਹੁਤ ਈਜ਼ੀ ਤਰੀਕੇ ਨਾਲ ਬਣਦੀ ਹੈ। ਤੇ ਬੱਚੇ ਸਵਾਦ ਵੀ ਲੱਗੂਗੀ, ਬੱਚਿਆਂ ਨੂੰ ਸਵਾਦ ਵੀ ਲੱਗੂਗੀ। ਨਾਲੇ ਬਹਾਨੇ ਨਾਲ ਫਰੂਟ ਖਾਧਾ ਜਾਂਦਾ ਹੈ, ਨਾਲੇ ਆਈਸਕ੍ਰੀਮ ਖਾ ਲੈਂਦੇ ਆ ਬੱਚੇ। ਅਸੀਂ ਕੇਲਾ ਕੱਟ ਕਰ ਲਿਆ ਤੇ ਅਸੀਂ ਹੁਣ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇਹ ਆਹ ਅਸੀਂ ਲੱਗੇ ਹੁਣ ਗ੍ਰਾਈਂਡ ਕਰਨ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲਿਆ, ਚੰਗੀ ਤਰ੍ਹਾਂ ਗ੍ਰਾਈਂਡ ਹੋ ਗਿਆ ਇਹ। ਇਹਨੂੰ ਅਸੀਂ ਕੜਾਹੀ 'ਚ ਪਾਉਣ ਲੱਗੇ ਆਂ। ਕੜਾਹੀ 'ਚ ਪਾ ਕੇ ਨਾ ਇਹਨੂੰ ਪਕਾਉਣਾ ਹੈਗਾ। ਪਕਾ ਕੇ ਫਿਰ ਤੁਹਾਨੂੰ ਅੱਗੇ ਦੱਸਦੇ ਹਾਂ ਵੀ ਕੀ ਬਣਨਾ, ਕੀ ਨਹੀਂ ਬਣਨਾ ਇਹਦਾ। ਚੰਗੀ ਤਰ੍ਹਾਂ ਬਣੂਗਾ ਇਹ, ਬਹੁਤ ਵਧੀਆ ਤੇ ਵਧੀਆ ਟੇਸਟੀ ਬਣੂਗਾ। ਇਹਨੂੰ ਅਸੀਂ ਗੈਸ ਔਨ ਕਰਨ ਲੱਗੇ ਆਂ। ਗੈਸ ਦੇ ਔਨ ਕਰਕੇ ਇਹਨੂੰ ਅਸੀਂ ਪਕਾਉਣ ਲੱਗੇ ਆਂਗੇ। ਗੈਸ ਔਨ ਕਰ ਲਿਆ, ਇਹਦਾ ਸਾਰਾ ਮਟੀਰੀਅਲ ਵਿੱਚ ਬੈਟਰ ਇਹਦੇ 'ਚ ਪਾ ਲਿਆ, ਇਹ ਵਿੱਚੇ ਖੰਡ ਪਾ ਦੇਣੀ ਹੈ। ਖੰਡ ਪਾ ਕੇ ਇਹਨੂੰ ਅਸੀਂ ਪਕਾ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਪੱਕਦਾ ਬਸ 2 ਕੁ ਮਿੰਟ ਲੱਗਣਗੇ। ਖੰਡ ਮੈਲਟ ਹੀ ਕਰਨੀ ਹੈ ਇਹਨੂੰ, ਕੋਈ ਜ਼ਿਆਦਾ ਉਹ ਨਹੀਂ ਕਰਨਾ ਗਾ ਵੀ ਇਹਦਾ ਉਹ ਚਾਸਨੀ ਬਣਾਉਣੀ ਜਾਂ ਇਹ ਕਰਨੀ ਆ, ਉਹ ਕਰਨੀ, ਇਹਦੀ ਮੈਲਟ ਹੀ ਕਰਨੀ ਹੈ ਬਸ। ਵੀ ਨਾ ਤਾਂ ਕੇਲੇ ਦਾ ਕੱਚਾਪਣ ਜਿਹੜਾ ਜਾਂ ਸਟ੍ਰਾਬੇਰੀ ਦਾ ਉਹ ਮੈਲਟ ਹੋ ਜਾਏ, ਨਾ ਖੰਡ ਮੈਲਟ ਹੋ ਜਾਏ ਵਿੱਚ, ਹੋਰ ਕੁਛ ਨਹੀਂ ਕਰਨਾ ਇਹਦਾ। ਅਗਲਾ ਪ੍ਰੋਸੈਸ ਫਿਰ ਅੱਗੇ ਕਰਦੇ ਹਾਂ। ਚਲੋ ਜੀ, ਸਾਡੇ ਇਹ ਨਾ ਸਿਰਪ ਹੁਣ ਪੱਕ ਕੇ ਤਿਆਰ ਹੋ ਗਿਆ। ਇਹਨੂੰ ਅਸੀਂ ਸਾਈਡ ਤੇ ਰੱਖਦੇ ਹਾਂ। ਹੁਣ ਅਗਲਾ ਕੜਾਹੀ ਧਰਦੇ ਹਾਂ ਇੱਕ। ਕੜਾਹੀ ਧਰ ਕੇ ਇਹਦੇ 'ਚ ਅਸੀਂ ਪਾਉਣਾ ਦੁੱਧ, ਅੱਧਾ ਲੀਟਰ ਦੁੱਧ ਹੈ। ਅੱਧਾ ਲੀਟਰ ਅਸੀਂ ਦੁੱਧ ਪਾ ਲਿਆ। ਥੋੜ੍ਹਾ ਜਿਹਾ ਦੁੱਧ ਇਹਨੂੰ ਅਸੀਂ ਬਚਾ ਕੇ ਰੱਖਣਾ ਹੈ। ਦੁੱਧ ਨੂੰ ਅਸੀਂ ਗਰਮ ਕਰਨਾ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਦੁੱਧ ਬਚਾ ਕੇ ਰੱਖਣਾ, ਉਹ ਵੀ ਅੱਗੇ ਦੱਸਾਂਗੇ ਵੀ ਕਾਹਦੇ ਵਾਸਤੇ ਬਚਾਇਆ ਇਹ। ਉਹਦੇ ਵਿੱਚ, ਦੁੱਧ ਦੇ ਵਿੱਚ ਅਸੀਂ ਪਾ ਦੇਣੀ ਹੈ ਕਰੀਮ।
ਅੱਧਾ ਕੱਪ ਕਰੀਮ ਦਾ, ਕਿਉਂਕਿ ਕਰੀਮ ਦੇ ਨਾਲ ਕੁਲਫੀ ਹੋਰ ਵੀ ਟੇਸਟੀ ਬਣਦੀ ਹੈ। ਚੰਗੀ ਤਰ੍ਹਾਂ ਕਰੀਮ ਵਿੱਚ ਪਾ ਕੇ ਇਹਨੂੰ ਅਸੀਂ ਬੋਇਲ ਕਰਨਾ। ਦੁੱਧ ਸਾਡਾ ਬੋਇਲ ਹੋਈ ਜਾਂਦਾ, ਗਰਮ ਹੋਈ ਜਾਂਦਾ ਤੇ ਇਹਨੂੰ ਕਾੜ੍ਹੀ ਜਾਣਾ ਜਾਂ ਥੋੜ੍ਹਾ ਜਿਹਾ ਸੰਘਣਾ ਜਿਹਾ ਹੋ ਗਿਆ, ਫਿਰ ਅਸੀਂ ਅਗਲਾ ਪ੍ਰੋਸੈਸ ਕਰਦੇ ਹਾਂ। ਦੁੱਧ ਅਸੀਂ 10 ਕੁ ਮਿੰਟ ਲੱਗੇ ਪੱਕਣ ਦੇ ਤੇ ਦੁੱਧ ਅਸੀਂ ਪਕਾ ਲਿਆ। ਇਹ ਸਭ ਪਾਸਿਆਂ ਤੋਂ ਇਹ ਹਿਲਾਈ ਜਾਣਾ ਗਾ, ਪਾਸੇ ਤੋਂ ਨਹੀਂ ਲੱਗ ਜਾਂਦਾ ਤੇ ਨਹੀਂ ਦੁੱਧ ਥੱਲੇ ਸੜਨ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਦੁੱਧ ਸੰਘਣਾ ਹੋ ਗਿਆ। ਇਹ ਸੰਘਣੇ ਦੁੱਧ ਦੇ ਵਿੱਚ ਅਸੀਂ ਜਿਹੜਾ ਥੋੜ੍ਹਾ ਦੁੱਧ ਬਚਾ ਕੇ ਰੱਖਿਆ ਸੀਗਾ, ਉਹ ਅਸੀਂ ਆਹ ਜਿਹੜਾ ਕਸਟਰਡ ਪਾਊਡਰ ਲਿਆ ਸੀ 1 ਚਮਚਾ, ਇਹਦੇ ਵਿੱਚ ਪਾ ਕੇ ਇਹਨੂੰ ਕਰਕੇ ਘੋਲ ਕੇ ਚੰਗੀ ਤਰ੍ਹਾਂ ਗੁਠਲੀਆਂ ਗੁਠਲੀਆਂ ਮਾਰ ਦੇਣੀਆਂ। ਮਾਰ ਕੇ ਇਹਨੂੰ ਅਸੀਂ ਪੱਕਦੇ ਹੋਏ ਦੁੱਧ ਵਿੱਚ ਪਾਵਾਂਗੇ। ਇਹਦੇ ਨਾਲ ਨਾ ਤਾਂ ਦੁੱਧ ਸਵਾਦ ਬਣ ਜਾਂਦਾ ਤੇ ਕੁਲਫੀ ਬਹੁਤ ਸਵਾਦ ਬਣਦੀ ਹੈ। ਅਸੀਂ ਘੋਲ ਲਿਆ, ਸਪੂਨ ਨਾਲ ਘੋਲ ਲਿਆ। ਅਸੀਂ ਇੱਕਦਮ ਨਹੀਂ ਸਾਰਾ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਅਸੀਂ ਦੁੱਧ। ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਅਸੀਂ ਪਕਾਈ ਜਾਣਾ। ਪੱਕੀ ਜਾਂਦਾ ਦੁੱਧ, ਪੱਕ ਕੇ ਥੋੜ੍ਹਾ ਜਿਹਾ ਇਹ ਸਾਡਾ ਦੁੱਧ ਸੰਘਣਾ ਹੋ ਜਾਊਗਾ, ਹੋਰ ਵੀ ਸੰਘਣਾ ਹੋ ਜਾਊਗਾ। ਇਹ ਦੁੱਧ ਪਾ ਕੇ ਅਸੀਂ ਪਕਾ ਲੈਣਾ। ਦੁੱਧ ਸਾਡਾ ਸੰਘਣਾ ਹੋ ਰਿਹਾ ਹੈਗਾ, ਪੱਕੀ ਜਾਂਦਾ। ਬਸ ਇਹਨੂੰ 10 ਕੁ ਮਿੰਟ ਹੋਰ ਲੱਗਣਗੇ। 3 ਮਿੰਟ ਵਿੱਚ ਦੀ 10 ਮਿੰਟ, 10-15 ਮਿੰਟ ਲੱਗਿਆ ਸਾਨੂੰ ਇਹ ਦੁੱਧ ਸੰਘਣਾ ਕਰਨ 'ਤੇ। ਤੇ ਸਾਡਾ ਦੁੱਧ ਸੰਘਣਾ ਹੋ ਗਿਆ। ਵੇਖੋ, ਕਰੀਮ ਬਣ ਗਈ ਜਮਾਂ, ਆਈਸਕ੍ਰੀਮ ਬਣ ਗਈ, ਕਰੀਮ ਬਣ ਗਈ ਜਮਾਂ ਹੀ। ਅਸੀਂ ਗੈਸ ਬੰਦ ਕਰਤਾ, ਗੈਸ ਬੰਦ ਕਰਤਾ। ਹੁਣ ਥੋੜ੍ਹਾ ਜਿਹਾ ਅਸੀਂ ਇਹਨੂੰ ਥੋੜ੍ਹੀ ਦੇਰ ਹਿਲਾਵਾਂਗੇ, ਕਿਉਂਕਿ ਕੜਾਹੀ ਦਾ ਥੱਲਾ ਜਿਹੜਾ ਹੈਗਾ ਗਰਮ ਹੈ ਤੇ ਉਹ ਥੱਲੇ ਨਾ ਦੁੱਧ ਲੱਗ ਜਾਵੇ। ਇਹਨੂੰ ਅਸੀਂ ਹੁਣ ਠੰਡਾ ਕਰਾਂਗੇ। ਠੰਡਾ ਕਰਕੇ ਤੇ ਫਿਰ ਅਸੀਂ ਦੱਸਾਂਗੇ ਵੀ ਆਈਸਕ੍ਰੀਮ ਕਿਵੇਂ ਬਣਦੀ। ਆਹ ਬੈਟਰ ਹੈ ਦੁੱਧ ਕਰੀਮ ਵਾਲਾ, ਇਹ ਠੰਡਾ ਹੋ ਗਿਆ। ਇਹਨੂੰ ਪੱਖੇ ਥੱਲੇ ਰੱਖ ਕੇ ਅਸੀਂ ਠੰਡਾ ਕਰ ਲਿਆ। 10 ਕੁ ਮਿੰਟ ਲੱਗੇ ਹੁਣ ਠੰਡਾ ਹੋਣ ਦੇ। ਬਾਕੀ ਜਿਹੜਾ ਅਸੀਂ ਕੇਲੇ ਦਾ ਤੇ ਸਟ੍ਰਾਬੇਰੀ ਦਾ ਤੇ ਸ਼ੂਗਰ ਦਾ ਉਹ ਬਣਾਇਆ ਸੀ, ਸੀਰਪ ਬਣਾਇਆ ਸੀ, ਉਹ ਅਸੀਂ ਇਹਦੇ ਵਿੱਚ ਮਿਲਾ ਦੇਣਾ ਤੇ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ। ਤੇ ਫੈਂਟ ਕੇ ਚੰਗੀ ਤਰ੍ਹਾਂ ਅਸੀਂ ਥੋੜ੍ਹਾ ਬੀਟ ਕਰ ਲਾਂਗੇ ਇਹਨੂੰ। ਜੇ ਇਸ ਤਰ੍ਹਾਂ ਨਾ ਫੈਂਟਿਆ ਗਿਆ, ਅਸੀਂ ਬੀਟਰ ਨਾਲ ਬੀਟ ਕਰ ਲਾਂਗੇ। ਅਸੀਂ ਬੀਟਰ ਨਾਲ ਬੀਟ ਕਰਕੇ ਫਿਰ ਅਸੀਂ ਮੋਲਡ ਭਰ ਲਾਂਗੇ। ਥੋੜ੍ਹਾ ਜਿਹਾ ਬੀਟ ਕਰ ਲੈਂਦੇ ਹਾਂ, ਕਿਉਂਕਿ ਇਹਦੇ 'ਚ ਜਿਹੜੀਆਂ ਠੰਡੇ ਦੁੱਧ ਨੇ ਉਹ ਸਾਰੀਆਂ ਇੱਕ ਜਾਨ ਹੋ ਗਈ। ਸਟ੍ਰਾਬੇਰੀ, ਕੇਲਾ, ਮਲਾਈ, ਕਸਟਰਡ, ਉਹ ਸਾਰਾ ਇੱਕ ਜਾਨ ਹੋ ਗਿਆ। ਤੇ ਫਿਰ ਅਸੀਂ ਮੋਲਡ ਭਰ ਲੈਂਦੇ ਹਾਂ। ਵਧੀਆ ਆਈਸਕ੍ਰੀਮ ਬਣ ਕੇ ਚਾਂਸ ਬਣ ਗਏ ਸਾਡੇ।
ਅਸੀਂ ਇਹ ਬੈਟਰ ਸਾਰਾ ਬੀਟ ਕਰ ਲਿਆ, ਇਹ 'ਚ ਸਾਰੇ ਲੰਗਸ ਨਿਕਲ ਗਏ। ਅਸੀਂ 1 ਟੀਸਪੂਨ ਦੇ ਸਮਾਨ ਅਸੀਂ ਵਨੀਲਾ ਐਸੈਂਸ ਪਾਤਾ, ਅਸੀਂ ਇਲਾਇਚੀ ਪਾਊਡਰ ਪਾਤਾ ਵਿੱਚ, ਇਲਾਇਚੀ ਪਾਊਡਰ ਪਾਤਾ ਅਸੀਂ ਵਿੱਚ। ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਿਕਸ ਕਰਕੇ ਅਸੀਂ ਇਹਦੇ ਮੋਲਡ ਸਾਡੇ ਕੋਲ ਰੱਖੇ ਪਏ ਆ, ਪਹਿਲੇ ਤਿਆਰ ਤਿਆਰ ਕਰਕੇ ਧੋ ਧਾ ਕੇ ਰੱਖੇ ਪਏ ਆ। ਇਹਨਾਂ ਨੂੰ ਅਸੀਂ ਭਰ ਦੇਣਾ। ਲਓ ਜੀ, ਅਸੀਂ ਇਹਨਾਂ ਹੁਣ ਭਰਨ ਲੱਗੇ ਆ। ਆਹ ਵੇਖੋ ਜੀ, ਸਾਡੀ ਆਈਸਕ੍ਰੀਮ ਜੰਮਣ ਦੇ ਚਾਂਸ ਬਣਦੇ ਹੁਣ। ਭਰ ਦੇਣੇ ਆ ਅਸੀਂ ਇਹਨਾਂ ਨੂੰ। ਜਿਹੜੀ ਇਹ ਵਾਧੂ ਬਚ ਗਈ, ਉਹ ਆਈਸਕ੍ਰੀਮ ਅਸੀਂ ਹੋਰ ਮੋਲਡ ਵਿੱਚ ਭਰ ਕੇ ਜਮਾ ਦਿਆਂਗੇ। ਅਸੀਂ ਮੋਲਡ ਭਰਤੇ, ਇੱਕ ਮੋਲਡ ਰਹਿ ਗਿਆ। ਇਹ ਵੱਡੇ ਕੱਪ ਲੈਣੇ ਚਾਹੀਦੇ ਆ, ਵੱਡੀਆਂ ਵੱਡੀਆਂ ਆਈਸਕ੍ਰੀਮਾਂ ਬਣਨ, ਫੇਰ ਹੀ ਮਜ਼ਾ ਆਉਂਦਾ ਖਾਣ ਦਾ। ਚਲੋ ਜੀ, ਸਾਡੇ ਮੋਲਡ ਭਰ ਗਏ। ਹੁਣ ਇਸੇ ਲਿਡ ਲਾ ਦੇਣੇ ਇਹਨਾਂ ਦੇ। ਲਿਡ ਲਾ ਕੇ ਸਾਫ਼ ਕਰਕੇ ਫਰੀਜ਼ ਕਰ ਦੇਣੇ ਅਸੀਂ। ਆਹ ਲਓ ਜੀ, ਫਰੀਜ਼ ਕਰਨ ਲੱਗੇ ਹਾਂ ਅਸੀਂ। ਜੇ ਤਾਂ ਰਾਤ ਨੂੰ ਬਣਾਈ ਤੇ ਫਿਰ ਸਾਰੀ ਰਾਤ ਫਰੀਜ਼ਰ ਵਿੱਚ ਪਈ ਰਹੂਗੀ। ਜੇ ਇਸ ਮਾਰਨਿੰਗ ਬਣਾਈ ਹੈ ਤਾਂ ਸ਼ਾਮ ਤੱਕ ਇਹਨਾਂ ਨੇ ਫਰੀਜ਼ ਹੋ ਜਾਣਾ। ਲਓ ਜੀ, ਆਈਸਕ੍ਰੀਮ ਜਮਾਤੀ ਹੈ। ਅਸੀਂ ਰਾਤ ਨੂੰ ਆਈਸਕ੍ਰੀਮ ਰੱਖੀ ਸੀਗੀ, ਹੁਣ ਚੈੱਕ ਕਰਦੇ ਹਾਂ ਇਹ ਜੰਮੀ ਹੈ ਕਿ ਨਹੀਂ ਜੰਮੀ। ਅਸੀਂ ਫਿਰ ਤੁਹਾਨੂੰ ਜੰਮੀ ਹੈ ਤਾਂ ਤੁਹਾਨੂੰ ਕੁਲਫੀ ਕੱਢ ਕੇ ਦਿਖਾਉਣੇ ਆਂਗੇ। ਚਲੋ ਜੀ, ਇਹ ਦੇਖੋ ਜੀ, ਬੜੀ ਬਚਾ ਕੇ ਕੱਢਣੀ ਪੈਂਦੀ ਹੈ ਇਹ। ਆਹ ਲਓ ਜੀ, ਆਹ ਲਓ ਜੀ, ਸਾਡੀ ਕੁਲਫੀ ਜੰਮ ਕੇ ਵਧੀਆ ਨਿਕਲ ਆਈ ਹੈ। ਵੇਖੋ, ਆਈਸਕ੍ਰੀਮ ਬਹੁਤ ਵਧੀਆ ਬਣੀ ਹੈ। ਸਾਡੇ ਕੋਲੇ ਐਕਸਟਰਾ ਮਟੀਰੀਅਲ ਬਚ ਗਿਆ ਸੀਗਾ, ਅਸੀਂ ਇਸ ਕੱਪ ਵਿੱਚ ਜਮਾਤਾ ਸੀ। ਇਹ ਵੀ ਕੱਢ ਕੇ ਵਿਖਾਉਣੀ ਹੈ ਤੁਹਾਨੂੰ ਮੈਂ। ਇਹ ਵੀ ਥੋੜ੍ਹਾ ਕੱਢ ਕੇ ਵਿਖਾਉਣੀ ਹੈ। ਇਹ ਕੱਢਣ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਕਰ ਲਓ, ਪਾਣੀ ਵਿੱਚ ਕਰ ਲਓ, ਕਿਉਂਕਿ ਨਾ ਆਈਸਕ੍ਰੀਮ ਨੂੰ ਫਿਰ ਕੱਪ ਛੱਡ ਦਿੰਦਾ ਜਲਦੀ।
ਕਿਉਂਕਿ ਆ ਲਓ ਜੀ, ਆਹ ਵੇਖੋ ਜੀ ਆਈਸਕ੍ਰੀਮ। ਜਿਹੜੀ ਐਕਸਟਰਾ ਸਾਡਾ ਬਚ ਗਿਆ ਸੀ ਮਟੀਰੀਅਲ, ਅਸੀਂ ਉਹ ਦੂਸਰੇ ਇਸ ਕੱਪ ਦੇ ਵਿੱਚ ਜਮਾਤੀ ਸੀ। ਆਹ ਵੇਖੋ ਸਾਡੀ ਆਈਸਕ੍ਰੀਮ ਜੰਮੀ ਹੋਈ। ਤੇ ਆਈਸਕ੍ਰੀਮ ਖਾਓ, ਆਪਦੇ ਬੱਚਿਆਂ ਨੂੰ ਬਣਾ ਕੇ ਦਿਓ। ਬਹੁਤ ਵਧੀਆ ਆਈਸਕ੍ਰੀਮ ਬਣੀ ਹੈ, ਬਹੁਤ ਟੇਸਟੀ। ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇੱਕ ਛੋਟਾ ਜਿਹਾ ਬਟਨ ਆ, ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਬਹੁਤ ਵਧੀਆ ਬਣ ਕੇ ਆਵੇ, ਕਿਉਂਕਿ ਵੀਡੀਓ ਬਹੁਤ ਮੁਸ਼ਕਲ ਨਾਲ ਬਣਦੀ ਹੈ। ਇਸ ਕਰਕੇ ਸਾਰੇ ਸ਼ੇਅਰ ਕਰ ਦਿਆ ਕਰੋ ਪਲੀਜ਼। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।